ਸਾਧ ਸੰਗਤ ਜੀ, ਹੁਣ ਅਸੀਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ ਦੇ। ਹੁਣ ਅਸੀਂ ਲੋਕਲ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰ ਰਹੇ ਹਾਂ ਜੀ। ਆਹ ਦੇਖੋ ਜੀ, ਬਹੁਤ ਸੋਹਣਾ, ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਬਣਾਇਆ ਜਾ ਰਿਹਾ ਹੈ। ਇਮਾਰਤ ਬੜੀ ਸੋਹਣੀ ਬਣਾਈ ਹੋਈ ਹੈ ਤੇ ਇਹਦੇ ਪੱਥਰ ਦਾ ਕੰਮ ਚੱਲ ਰਿਹਾ ਹੈ ਜੀ ਸਾਰੇ ਗੁਰਦੁਆਰਾ ਸਾਹਿਬ ਤੇ। ਆਪ ਜੀ ਦੇਖ ਸਕਦੇ ਹੋ ਜੀ। ਦੇਖੋ ਜੀ, ਕਿੰਨਾ ਸੋਹਣਾ ਤੇ ਵਿਸ਼ਾਲ ਗੁਰਦੁਆਰਾ ਸਾਹਿਬ ਹੈ ਜੀ। ਬਹੁਤ ਹੀ ਸੁੰਦਰ ਇਮਾਰਤ ਹੈ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ। ਇੱਥੇ ਕਾਰ ਸੇਵਾ ਚੱਲ ਰਹੀ ਹੈ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਵੱਲੋਂ, ਜਿਹੜੇ ਕਿ ਸਮੁੱਚੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾ ਰਹੇ ਹਨ। ਦੇਖ ਰਹੇ ਗੁਰਦੁਆਰਾ ਰਤਨਗੜ੍ਹ ਸਾਹਿਬ ਦੀ ਇਮਾਰਤ ਹੈ ਜੀ, ਬਹੁਤ ਸੁੰਦਰ ਇਮਾਰਤ ਬਣੀ ਹੋਈ ਹੈ ਜੀ। ਬਹੁਤ ਹੀ ਸੋਹਣਾ ਮਾਹੌਲ ਹੈ ਜੀ।
पापा, तुम वीडियो बना रहे हो?
ਹਾਂਜੀ। ਵਾਹ।
इसकी भी बना दे ਮੁੰਡੇ।
ਵਾਹ ਜੀ ਵਾਹ, ਬਹੁਤ ਹੀ ਸੋਹਣੀ ਸੁਚੱਜੀ ਬਿਲਡਿੰਗ ਬਣੀ ਹੋਈ ਹੈ ਜੀ। ਕਿਆ ਬਾਤਾਂ ਨੇ ਜੀ। ਅਸੀਂ ਦਰਸ਼ਨ ਕਰ ਰਹੇ ਹਾਂ ਜੀ ਲੋਕਲ ਗੁਰਦੁਆਰਾ ਸਾਹਿਬਾਨ ਦੇ। ਹੁਣ ਪਹੁੰਚੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ। ਗੁਰਦੁਆਰਾ ਨਾਨਕਸਰ ਵਿਖੇ ਪਹੁੰਚੇ ਹਾਂ ਜੀ। ਦਰਸ਼ਨ ਦੀਦਾਰੇ ਕਰੋ ਜੀ ਗੁਰਦੁਆਰਾ ਨਾਨਕਸਰ ਸਾਹਿਬ ਦੇ, ਸ਼੍ਰੀ ਹਜੂਰ ਸਾਹਿਬ ਦੇ ਵਿੱਚ। ਕਬੀਰ ਜਾਂ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਘਟ ਸਾਰਖੇ ਭੂਤ ਵਸੈ ਤਿਨ ਮਾਹੇ। ਗੁਰਦੁਆਰਾ ਨਾਨਕਸਰ ਸਾਹਿਬ, ਸ਼੍ਰੀ ਹਜੂਰ ਸਾਹਿਬ, ਲੋਕਲ ਗੁਰਦੁਆਰਾ ਦਰਸ਼ਨ ਕਰੋ ਜੀ। ਵਾਹ ਜੀ ਵਾਹ।
ਪਰੇਡ 'ਚ ਹੈ ਨਾ?
ਹਾਂਜੀ, ਇਹ ਸਾਰਾ ਸਿੱਖਾਂ ਦਾ ਇਤਿਹਾਸ ਦਿਖਾਇਆ ਗਿਆ ਜੀ। ਦਸਵੇਂ ਪਾਤਸ਼ਾਹ ਦਾ ਇਤਿਹਾਸ ਦਿਖਾਇਆ ਗਿਆ ਸਾਰਾ।
मैं भी देखूं।
ਇਹ 'ਚ ਸਿੱਖਾਂ ਦਾ ਸਾਰਾ ਇਤਿਹਾਸ ਦਿਖਾਇਆ ਗਿਆ ਜੀ। ਆਹ ਦੇਖੋ ਜੀ, ਸਾਰਾ ਇਤਿਹਾਸ ਸਿੱਖਾਂ ਦਾ ਇਸ 'ਚ ਦਿਖਾਇਆ ਗਿਆ ਹੈ। ਆਹ ਬਾਬਾ ਦੀਪ ਸਿੰਘ ਜੀ ਦਿਖਾਏ ਗਏ ਹਨ, ਗਿਆਨੀ ਸੰਤ ਸਿੰਘ ਜੀ ਮਸਕੀਨ, ਭਗਤ ਕਬੀਰ ਜੀ, ਆਹ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਬਾਉਲੀ ਸਾਹਿਬ, ਗੁਰੂ ਅਮਰਦਾਸ ਜੀ ਦਾ ਇਤਿਹਾਸ ਸਾਰਾ।
ਵਾਹਿਗੁਰੂ। ਇਹਨੂੰ ਬੰਦ ਕਰਿਓ ਬਾਅਦ।
ਠੀਕ ਹੈ ਜੀ।
ਫੋਟੋ ਨਹੀਂ।
ਗੁਰਦੁਆਰਾ ਨਾਨਕਸਰ ਸਾਹਿਬ, ਹਜ਼ੂਰ ਸਾਹਿਬ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ ਜੀ। ਪਵਿੱਤਰ ਸਥਾਨ ਹੈ। ਤੇ ਲੋਕਲ ਗੁਰਦੁਆਰੇ ਸਾਹਿਬਾਨ ਦੇ ਦਰਸ਼ਨ ਕਰ ਰਹੀ ਸੰਗਤ ਜੀ, ਆਪ ਜੀ ਵੀ ਕਰੋ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਆ ਜੀ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਦੇਸੀ ਤਰੀਕੇ ਨਾਲ ਗੁੜ ਤਿਆਰ ਕੀਤਾ ਜਾ ਰਿਹਾ ਔਰ ਗੰਨਾ ਲਿਆ ਕੇ ਗੰਨਾ ਪੀੜ ਕੇ ਗੁੜ ਤਿਆਰ ਹੁੰਦਾ ਜੀ। ਬਾਬਾ ਗੁੱਸਾ ਕਰਕੇ ਤਾਂ ਨਾ ਅੰਦਰ ਹੀ। ਵਾਹ ਜੀ ਵਾਹ।
ਬਾਬੇ ਨੇ ਕੀ ਕਹਿਣਾ ਪੈਣਾ।
ਹਾਂਜੀ। ਗੰਨੇ ਬਾਬਾ ਜੀ ਆਪਣੇ ਹੁੰਦੇ ਹੈ ਜੀ? ਕਿਆ ਬਾਤ ਹੈ ਜੀ। ਲਿਆਓ ਜੀ ਬਾਬਾ ਜੀ, ਕਰੋ ਕਿਰਪਾ। ਗਰਮ ਜਿਹਾ ਦੇ ਦਿਓ ਬਾਬਾ ਜੀ। ਵਾਹ ਜੀ। ਇੱਕ ਕੁੰਡਾ ਹੋਰ ਦੇ ਦਿਓ ਬਾਬਾ ਜੀ, ਸੰਗਤ ਸਾਡੀ ਪਿੱਛੇ ਹੈ ਥੋੜ੍ਹੀ ਜਿਹੀ। ਧੰਨਵਾਦ ਜੀ।
ਇੱਕ ਲਓ, ਦੋ ਲਓ, ਚਾਰ ਲਓ।
ਵਾਹ ਜੀ ਵਾਹ। ਛਕੋ ਵੀਰ ਜੀ, ਛਕੋ, ਗੁੜ ਛਕੋ।
ਆਏ ਗਏ।
ਹਾਂਜੀ, ਹਾਂਜੀ।
ਚਲੋ, ਇਹ ਪਹੁੰਚੇ ਜੀ ਗੁਰਦੁਆਰਾ ਚੰਦਨ ਸਾਹਿਬ ਤੇ ਉਰੇ ਝੂਲਾ ਪਾਇਆ ਹੋਇਆ ਜੀ। ਦਰਖਤ ਤਾਂ ਪਤਾ ਨਹੀਂ ਕਿਹੜਾ ਗਾ, ਬੜਾ ਪੁਰਾਣਾ ਦਰਖਤ ਹੈ।
ਇਹ ਗੁਰੂ ਚੰਦਨ ਸਾਹਿਬ ਹੈ।
ਹੈ ਜੀ?
ਚੰਦਨ ਸਾਹਿਬ।
ਚਲੋ।
ਚਲੋ ਜੀ, ਚਲੋ।
ਚਲੋ, ਬਾਕੀ ਸੰਗਤ ਦੇਖ ਰਹੀ ਹੈ ਭਾਈ, ਬਾਕੀ। ਚਲੋ।
ਦੱਬ ਕੇ ਦੇ ਨਾ। ਦੇ ਦੇ ਇੱਕ ਵਾਰੀ। ਦੱਬ ਕੇ ਦੇ ਦੇ, ਫਿਰ ਆਪਾਂ ਰੁਕ ਜਾਣੇ।
ਇੱਧਰ ਦੇਖੋ। ਚਲੋ ਆ ਜਾਓ ਹੁਣ, ਬਾਕੀਆਂ ਨੂੰ ਲੈਣ ਦਿਓ। ਇੱਕ ਪਾਸੇ ਤਾਂ ਭਾਰੀ ਲੱਗ ਰਿਹਾ। ਚਲੋ। ਚਲੋ। ਸਤਿਨਾਮ ਵਾਹਿਗੁਰੂ ਕਹਿਣਾ। ਹਾਂ। ਹਾਂ, ਇਹ ਬਣੀ ਗੱਲ। ਚਲੋ। ਚਲੋ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਰੋਕ ਕੇ ਨਾ ਕਰਿਆ ਕਰੋ। ਇਸ ਤਰ੍ਹਾਂ ਸੱਟ ਲੱਗ ਜੂਗੀ, ਰੋਕੂਗੇ।
ਚਲੋ।
ਸਤਿਨਾਮ ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ।
ਚਲੋ।
ਓ ਚਲੋ।
ਰੁਕ ਜਾ ਹੁਣ। ਇੱਕ ਹੱਥ ਛੱਡ ਕੇ, ਇੱਕ ਹੱਥ ਛੱਡ ਕੇ ਕਰਨਾ ਤਾਂ, ਦੋਵੇਂ ਪਾਸੇ ਫੜ ਲਿਆ, ਐ ਫੜੇ ਕਰ, ਹਾਂ।
ਮੇਰੀ ਇੱਕ ਵਾਰ।
ਚਲੋ, ਸਤਨਾਮ ਵਾਹਿਗੁਰੂ ਜਾਪ।
ਵਾਹਿਗੁਰੂ।
ਬੋਲ।
ਚੱਲ ਜੈਕਾਰਾ ਛੱਡ ਦੇ, ਕੁਚੀ ਦੇ ਗਏ।
ਇੱਕ ਵਾਰ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਚਲੋ ਬਈ, ਪਹੁੰਚੇ ਹਾਂ ਜੀ ਗੁਰਦੁਆਰਾ ਚੰਦਨ ਸਾਹਿਬ ਦਰਸ਼ਨ ਕਰਨ। ਤੇ ਚੰਦਨ ਦੇ ਬੂਟੇ ਦੇ ਫਲ ਤੋੜਨਾ ਮਨਾ ਲਿਖਿਆ ਹੋਇਆ ਜੀ, ਸੇਵਾਦਾਰ ਸੇਵਾ ਕਰ ਰਹੇ ਆ। ਨਾ ਪ੍ਰਾਕ੍ਰਿਤਿਕ ਰੂਪ ਨਾਲ ਜਲ ਆ ਰਿਹਾ, ਦੇਖੋ ਜੀ। ਇਹ ਹੈ ਚੰਦਨ ਦਾ ਦਰਖਤ। ਤੋੜੀ ਨਾ ਕੁਛ ਵੀ, ਤੋੜੀ ਨਾ। ਹਾਂ। ਅੱਜ ਅਸੀਂ ਘੁੰਮ ਰਹੇ ਹਾਂ ਜੀ ਲੋਕਲ ਗੁਰਦੁਆਰਾ ਸਾਹਿਬ ਤੇ ਹੁਣ ਪਹੁੰਚੇ ਹਾਂ ਗੁਰਦੁਆਰਾ ਚੰਦਨ ਸਾਹਿਬ। ਇਤਿਹਾਸ ਤਾਂ ਪਤਾ ਨਹੀਂ, ਲੇਕਿਨ ਉਰੇ ਇੱਕ ਚੰਦਨ ਦਾ ਦਰਖਤ ਪੁਰਾਣਾ ਖੜਿਆ ਹੈ, ਇੱਕ ਝੂਲਾ ਪਾਇਆ ਹੋਇਆ, ਸੰਗਤਾਂ ਝੂਲਾ ਝੂਟਦੀਆਂ ਹਨ ਤੇ ਦਰਸ਼ਨ ਕਰਦੀਆਂ ਹਨ, ਨਿਹਾਲ ਹੁੰਦੀਆਂ ਹਨ। ਵਾਹਿਗੁਰੂ ਜੀ ਖਾਲਸਾ, ਜੀ ਫਤਿਹ। ਇਹ ਵੀ ਚੰਦਨ ਦਾ ਦਰਖਤ ਹੈ। ਇਹ ਗੁਰਦੁਆਰਾ ਚੰਦਨ ਸਾਹਿਬ। ਇਹ ਚੰਦਨ ਦਰਖਤ ਇੱਕ ਇਹ ਲੱਗਿਆ ਹੋਇਆ ਜੀ, ਇੱਕ ਨੀਚੇ ਲੱਗਿਆ ਹੋਇਆ।
ਕੋਈ ਨਹੀਂ, ਦੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੇਰੀ ਕੱਲੀ ਕੀ ਫੋਟੋ ਖਿੱਚੋ ਪਾਪਾ ਇੱਕ। ਉਹ ਦੇਖ ਕਿੰਨਾ ਖੁਸ਼ ਹੋ ਰਿਹਾ।
ਚਲੋ ਆ ਜਾ ਬਿੰਨੂ।
ਇੱਕ ਮਿੰਟ, ਆਂਟੀ ਨੂੰ ਬੁਲਾਣਾ। ਇੱਕ ਮਿੰਟ, ਇਹਨਾਂ ਨੂੰ।
ए आंटी दो एक मिनट, एक वीडियो बना लेने दो बस। मैं उधर, हाँ, नहीं, बैठे रहो। हट जा बेटा, गोगो पीछे हट जा।
गोगो ਸਾਈਡ ਹੋ।
गोगो ਸਾਈਡ हट जा। तो बिन्नू ਨੂੰ ਬਿਠਾ ਲੈ। ਓਏ, ਉਹ ਹਟ ਜਾ। ਕੋਈ ਨਹੀਂ ਲਿਆ ਹੈਗਾ।
ਮੈਂ ਕਿਹਾ।
ਚਲੋ ਪੁੱਤ, ਹੁਣ ਲੇਟ ਹੋ ਜਾਊਂਗਾ। ਦੇਖੋ ਜੀ, ਕਦੇ ਕਦੇ ਸੰਗਤਾਂ ਆਉਂਦੀਆਂ ਹੈਗੀਆਂ। ਹੁਣ ਇਹ ਝੂਲਾ ਖਾਲੀ ਪਿਆ ਟੋਟਲੀ, ਸੰਗਤਾਂ ਨਾਲ ਕਿੰਨੀ ਰੌਣਕ ਲੱਗ ਗਈ ਸੀ। ਹਾਂਜੀ, ਲੋਕਲ ਗੁਰਦੁਆਰਾ ਸਾਹਿਬ ਦਰਸ਼ਨ ਕਰ ਰਹੇ ਹਾਂ। ਹੁਣ ਗੁਰਦੁਆਰਾ ਨਾਨਕਪੁਰੀ ਸਾਹਿਬ ਪਹੁੰਚੇ ਹਾਂ। ਦੇਖੋ ਜੀ, ਤਪ ਸਥਾਨ। ਦੇਖੋ ਜੀ, ਕਿਸੇ ਨੇ ਬੜੀ ਵਧੀਆ ਗੱਲ ਲਿਖੀ ਹੈ, ਪਾਪ ਕਰਨ ਨਾਲੋਂ ਵੀ ਮਾੜਾ ਹੁੰਦਾ ਹੈ ਕੀਤੇ ਹੋਏ ਪੁੰਨ ਦਾ ਹੰਕਾਰ ਕਰਨਾ।
ਆਪੇ ਬਾਬਾ ਜੀ ਨੇ ਇੱਛਾ ਆਪੇ ਪੂਰੀ ਕਰ ਦੇਣੀ ਹੈ। ਮੈਂ ਸਕੂਲ ਵਿੱਚ ਵਧੀਆ ਨੰਬਰ ਲੈ ਕੇ ਆਇਆ। ਹਰਕੀਰਤ।
ਦੇਖੋ ਜੀ, ਸੰਗਤ ਉਰੇ ਆਉਂਦੀ ਹੈ ਤੇ ਆਪਣਾ ਲਿਖ ਕੇ ਜਾਂਦੀ ਹੈ ਜੀ।
ਇਹ ਲਿਖ ਕੇ ਜਾਂਦੇ ਆ, ਕਈ ਵਾਰੀ ਨਹੀਂ ਦੁਬਾਰਾ ਆਇਆ ਜਾਂਦਾ। ਹਾਂਜੀ, ਇਸ ਤਰ੍ਹਾਂ ਕਹਿੰਦੇ ਇਹ ਬੈਗ।
ਕੇ ਲਿਖਿਆ ਹੋਇਆ ਮੇਰਾ ਵਿਆਹ।
ਰਾਜਵੀਰ ਨੂੰ ਮੋਟਰ ਚਲਾਉਣਾ ਸਿਖਾ ਦਿਓ ਪਲੀਜ਼।
ਆਪਣੇ ਮਨ 'ਚ ਰੱਖ ਲਓ।
ਸੋਹਣੀ ਕੋਠੀ ਬਖਸ਼ੋ।
ਆ ਇੱਥੇ ਲਿਖਿਆ ਹੋਇਆ ਹੈ ਮੇਰਾ ਵਿਆਹ ਕਰਾ ਦੋ।
ਨੌਕਰੀ ਲੱਗੇ।
ਇੱਧਰਲੀ ਸਾਈਡ ਤੇ ਲਿਖਿਆ ਹੋਇਆ।
ਇੱਕ ਲਿਖਿਆ, ਨੌਕਰੀ ਲੱਗ ਜਾਏ, ਪਾਪਾ ਕੋ ਠੀਕ ਰੱਖੋ।
ਪੂਰੇ ਨਹੀਂ ਹੈਗਾ ਹੋਣਾ ਫਿਰ ਬਾਹਰ ਤਾਂ
ਬਿੰਦੂ ਕੇ ਪਾਪਾ।
ਹਾਂ ਹਾਂ, ਚਲੋ ਚਲੋ।
ਆਹ ਦੇਖੋ, ਆਹ ਬਾਬਾ ਬੁਲਟ ਪ੍ਰੂਫ ਗੱਡੀ ਦੇ।
ਵਾਹਿਗੁਰੂ, ਸਾਡਾ ਵੀਜ਼ਾ ਆ ਜੇ।
ਬਿੰਦੂ ਕੇ ਪਾਪਾ, ਮੁੰਡਾ ਕਿੱਥੇ ਆ?
ਪਾਪ ਕਰਨ ਨਾਲੋਂ ਵੀ ਮਾੜਾ ਹੁੰਦਾ ਕੀਤੇ ਹੋਏ ਪੁੰਨ ਦਾ ਹੰਕਾਰ ਕਰਨਾ। ਤਪ ਸਥਾਨ। ਮੈਂ ਬਹੁਤ ਵੱਡਾ ਅਫਸਰ ਬਣ ਜਾਂ, ਪਿਓ ਦਾ ਕਰਜ਼ਾ ਉਤਰ ਜੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਬਾਬਾ ਜੀ, ਮੇਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੋ। ਇਹ ਸਾਰੇ ਲੋਕਾਂ ਨੇ ਲਿਖਿਆ ਹੋਇਆ, ਮੈਨੂੰ ਪੜ੍ਹਾਈ ਆ ਜੇ, ਸਭ ਦੀ ਮਨੋਕਾਮਨਾ ਪੂਰੀਆਂ ਹੋਣ। ਬਾਬਾ ਜੀ, ਆ ਜਾਓ ਜੀ, ਆਪਾਂ ਹੀ ਰਹਿ ਗਏ। ਆ ਜਾਓ, ਆ ਜਾਓ। ਨਾ ਨਾ, ਵਧੀਆ। ਗੁਰਦੁਆਰਾ ਨਾਨਕਪੁਰੀ ਸਾਹਿਬ। ਚਲੋ।
ਪੂਰਾ ਪੂਰਾ ਪੜ੍ਹਾਈ ਮਾੜੇ ਇੱਕ ਬੰਦਾ ਆ ਗਿਆ। ਮੈਂ ਕਹਿ ਉੱਥੇ ਬੈਠੂੰਗਾ, ਮੈਂ ਕਹਿ ਗਿਆ ਆਏ ਨਹੀਂ।
ਬੋਲੋ ਪੁੱਤ, ਮੈਂ ਤਾਂ ਮਨਾ ਨਹੀਂ ਕਰਿਆ। ਨਹੀਂ किया, बोलो। बोलो, बोलो। मना किया। ये गाना भी
<laughs>
ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ। ਮੇਰੇ ਪਾ ਨਹੀਂ ਹੈ। ਉਰੇ ਤੇ ਦਵਾ ਦਿੰਦੇ ਬਾਬਾ ਕੁਝ, ਐਡੀ ਦੂਰ ਆਏ ਆ।
ਇਹਨਾਂ ਪਤਾ ਇੱਧਰ ਵਾਲੇ ਮਟੀਰੀਅਲ ਹੈ ਬਹੁਤ, ਉੱਧਰ ਵਾਲਾ ਘੱਟ ਹੈ।
ਮਤਲਬ?
ਸਾਊਥ ਇੰਡੀਅਨ ਮਟੀਰੀਅਲ ਹੈ। ਇਹ ਗੁਰੂ ਨਾਨਕ ਹਸਪੀਟਲ। ਉਰੇ ਸਭ ਤੋਂ ਪਹਿਲਾਂ ਇੰਜੀਨੀਅਰਿੰਗ ਕਾਲਜ ਵੀ ਉਰੇ ਦਾ ਵੀ। ਇਹ ਹਸਪੀਟਲ ਹੈ ਨਾ ਸਾਰਾ? ਇਹ ਸਾਰਾ ਹਸਪੀਟਲ ਹੈ।
ਕਰ ਲੋ ਬੰਦ ਹੁਣ, ਬੈਠ ਜਾਣ ਦੋ ਮੈਨੂੰ ਚੱਜ ਗੱਲ।
ਉਹ ਐਕਟਰ ਸੋਨੂ ਸੂਦ।
ਪਰ ਨਾਨੀ ਨਹੀਂ ਹੈ ਨਾ ਉਰੇ। ਅੱਲੂ ਅਰਜੁਨ ਕੋਈ ਐਕਟਰ ਕੁਝ ਹੈ ਹੀ ਨਹੀਂ, ਇਹਨਾਂ ਕੀ ਫੋਟੋ ਫੋਟੋ ਜੀ।
ਉਹ ਮਸਜਿਦ ਆ ਪਿੱਛੇ?
ਨਹੀਂ, ਗੁਰਦੁਆਰਾ ਸਾਹਿਬ ਹੀ ਬਣ ਰਿਹਾ ਥਾ ਅੰਦਰ।
ਖਾਈ ਮਸਜਿਦ ਆ।
ਮਸਜਿਦ ਹੈ।
ਹੁਣ ਪਹੁੰਚੇ ਜੀ ਗੁਰਦੁਆਰਾ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਪੰਜਵੇਂ ਪਿਆਰੇ।
ਬਿੰਨੂ।
ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸ਼੍ਰੀ ਵਾਹਿਗੁਰੂ। ਧੰਨ ਧੰਨ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ।
ਨਵੇਂ ਉਹ ਪਏ ਆ ਜਿਸ ਤਰ੍ਹਾਂ, ਹੈ ਨਾ?
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਠੀਕ ਹੈ ਜੀ ਮੱਥਾ?
ਹਾਂ ਜੀ, ਹਾਂ ਜੀ।
ਚਾਚੇ ਕੀ ਡਿਮਾਂਡ ਪਰ?
ਹੈਂ?
ਚਾਚੇ ਨੇ ਡਿਮਾਂਡ ਕਰੀ ਵੀ ਉਰੇ ਜ਼ਰੂਰ ਜਾਣਾ।
ਹਾਂ।
ਜੋ ਦਿੱਲੀ ਮੋੜ ਆ, ਮੋੜ ਤੇ ਆ ਗੁਰਦੁਆਰਾ ਤੇ ਜਾਂਦੇ ਆਪਾਂ।
ਮਾਈ ਭਾਗੋ। ਚਲੋ ਜੀ, ਚੜੋ ਬੱਸਾਂ। ਆ ਜਾਓ ਭਾਈ, ਆ ਜਾਓ।
ਉਹ ਰਾਤ ਰੁਕਿਆ ਮਟਰ ਕੀ ਬਣਾਇਆ ਉਹਨੇ?